ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਰਦਾਰ Malvinder Singh Maali ਸਾਹਿਬ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਮਾਲੀ ਸਾਹਿਬ, ਲਿਕਰ ਪਾਲਿਸੀ ਤਾਂ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਦੇ ਵਿੱਚ ਬਹਿ ਗਈ ਦਿੱਲੀ ਦੇ ਵਿੱਚ, ਤੇ ਹੁਣ ਅੱਜ ਅਖਬਾਰਾਂ ਦੇ ਵਿੱਚ ਵੀ ਖਬਰ ਛਪੀ ਹੈ, ਉਹ ਕਹਿੰਦੇ ਕਿ ਵੀ Punjab ਸਰਕਾਰ ਨੇ ਵੀ ਪੈਰ ਪਿੱਛੇ ਖਿੱਚ ਲਏ ਨੇ, ਅਧਿਕਾਰੀ ਪਹਿਲਾਂ ਹੀ ED ਦੀ ਰਡਾਰ ਦੇ ਉੱਪਰ ਨੇ, ਉਹਨਾਂ ਦੇ ਪੁੱਛਗਿੱਛ ਹੋ ਰਹੀ ਹੈ। ਹੁਣ ਸਹਿਮ ਕਹਿੰਦੇ ਕਿ Punjab ਸਰਕਾਰ ਦੇ ਮਾਹੌਲ ਦੇ ਵਿੱਚ ਵੀ ਸਹਿਮ ਹੈ ਕਿਤੇ ED ਦਾ ਝੁਕਾਅ Punjab ਦੀ ਸਰਕਾਰ ਵੱਲ ਨਾ ਹੋ ਜੇ। ਜਿਹੜਾ ਐਲ ਵਨ ਲਾਇਸੈਂਸ ਅੱਗੇ ਫੋਰਵਰਡ ਕਰਨਾ ਸੀ ਤੀਸਰੇ ਸਾਲ ਦੇ ਵਿੱਚ, ਉਹ ਵੀ ਸਰਕਾਰ ਨੇ ਰੋਕ ਲਿਆ ਕਿ ਨਹੀਂ ਤੁਹਾਨੂੰ ਨਹੀਂ ਦੇਣਾ, ਤੁਹਾਡੀ ED ਦੀ ਜਾਂਚ ਚੱਲ ਰਹੀ ਆ। ਸੋ ਕੀ ਸੱਚਮੁੱਚ ਮਾਲੀ ਸਾਹਿਬ ਸਹਿਮ ਹੈ ਸਰਕਾਰ ਦੇ ਵਿੱਚ?
ਦੇਖੋ ਜੀ, ਜਿੰਨੀ ਕੁ ਮੈਨੂੰ ਸੂਝ ਆ ਉਹਦੇ ਅਨੁਸਾਰ ਇਹ ਗੱਲ ਤਾਂ ਸਹੀ ਆ ਵੀ ਇਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਸ਼ਰਾਬ ਨੀਤੀ ਲਾਗੂ ਕੀਤੀ ਸੀ, ਉਹੀ Punjab 'ਚ ਲਾਗੂ ਕੀਤੀ ਆ। ਪਰ ਦਿੱਲੀ ਤੇ Punjab ਦਾ ਇੱਕ ਫਰਕ ਆ, ਦਿੱਲੀ ਪੂਰੀ ਸਟੇਟ ਨਹੀਂ, ਉਹਨਾਂ ਤੇ ਨਿਗਰਾਨੀ ਆ, ਐਲ ਜੀ ਆ, ਇਸ ਕਰਕੇ ਉਹਦੀ ਜਾਂਚ ਹੋਈ।
ਜੀ
ਜਦੋਂ ਜਾਂਚ ਸ਼ੁਰੂ ਹੋਈ ਇਹ ਭੱਜ ਗਏ, ਪਾਲਿਸੀ ਇਹਨਾਂ ਨੇ ਵਿਡਰਾ ਕਰ ਲਈ। ਜੇ ਉਹ ਪਾਲਿਸੀ ਲੋਕ ਪੱਖੀ ਸੀ, ਜੇ ਉਹਦੇ ਨਾਲ ਦਿੱਲੀ ਸਰਕਾਰ ਨੂੰ ਆਮਦਨ ਵੱਧ ਹੋਣੀ ਸੀ ਤੇ ਲੜਦੇ ਪਾਲਿਸੀ ਤੇ। ਇਹਦਾ ਮਤਲਬ ਕੋਈ ਵੱਡੀ ਗੜਬੜ ਸੀ ਜਿਹੜੀ ਉਹ ਸਾਹਮਣੇ ਆ ਰਹੀ ਆ ਹੁਣ ਤੁਹਾਡੇ ਸਾਰੇ ਕਾਫੀ ਮਾਮਲੇ 'ਚ। ਦੂਜੀ ਗੱਲ, Punjab ਸਟੇਟ ਆ। Punjab ਸਟੇਟ ਹੋਰਨਾਂ ਸਟੇਟਾਂ ਵਾਂਗੂ ਇੱਕ ਪੂਰੀ ਫੁੱਲ ਸਟੇਟ ਆ। Punjab ਸਰਕਾਰ ਆਪਦੀ ਕੋਈ ਵੀ ਨੀਤੀ ਤੈਅ ਕਰ ਸਕਦੀ ਆ ਜਿਹੜੀ ਉਹਦੇ ਅਧਿਕਾਰ ਖੇਤਰ 'ਚ ਆ। ਉਹ ਗਲਤ ਕਰੇ ਠੀਕ ਕਰੇ, ਇਹਨੂੰ ਉਸ ਰੂਪ 'ਚ ਚੈਲੰਜ ਨਹੀਂ ਕੀਤਾ ਜਾ ਸਕਦਾ ਜੋ ਮੈਨੂੰ ਲੱਗਦਾ। ਪਰ ਕਿਉਂਕਿ ਇਹਨਾਂ ਲਈ ਪੰਗਾ ਇਹ ਆ ਵੀ ਜਿਹੜੀਆਂ ਸ਼ਰਾਬ ਕੰਪਨੀਆਂ ਇਹਨਾਂ ਨੇ ਇੱਥੇ ਲਿਆਂਦੀਆਂ, ਉਹ ਦਿੱਲੀ 'ਚ ਜਾਂਚ 'ਚ ਫਸੀਆਂ ਹੋਈਆਂ ਨੇ। ਮੈਨੂੰ ਇਹ ਲੱਗਦਾ ਵੀ ਇਹ ਨਾ ਉਹ ਤੋਂ ਟਾਲਾ ਵੱਟ ਰਿਹਾ। ਪਤਾ ਤਾਂ ਹੈ ਇਹਨਾਂ ਨੂੰ ਵੀ ਅਸੀਂ ਲੁੱਟ ਕਰ ਰਹੇ ਹਾਂ, ਪੈਸੇ ਬਣਾ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ, ਪਰ Punjab ਦੀ ਸ਼ਰਾਬ ਨੀਤੀ ਖਿਲਾਫ ED ਜਾਂ ਹੋਰ ਮੈਨੂੰ ਲੱਗਦਾ ਕੋਈ ਬਾਹਲੀ ਕਾਰਵਾਈ ਨਹੀਂ ਕਰ ਸਕੂਗੀ, ਕਿਉਂਕਿ ਸਟੇਟ ਦਾ ਅਧਿਕਾਰ ਖੇਤਰ ਆ, ਉਹਦੇ ਖਾਤਰ ਵਿਰੋਧੀ ਧਿਰ ਲੜ ਸਕਦੀ ਆ, ਲੋਕ ਲੜ ਸਕਦੇ ਨੇ, ਪਰ ED ਇਹ ਕੋਈ ਫੈਸਲਾ ਨਹੀਂ ਕਰ ਸਕਦੀ ਵੀ ਜਿਹੜੀ ਸਟੇਟ ਆ ਉਹ ਕਹੀ ਜਿਹੀ ਨੀਤੀ ਕਿਹੜੀ ਇਖਤਿਆਰ ਕਰੇ। ਇਹ ਪਰ ਜਿਵੇਂ ਹੁੰਦਾ ਨਾ ਵੀ ਚੋਰ ਦੀ ਦਾੜ੍ਹੀ 'ਚ ਤਿਣਕਾ, ਇਹ ਡਰੇ ਹੋਏ ਨੇ। ਇਹਨਾਂ ਨੇ ਦੋ ਸਾਲ ਉਹੀ ਨੀਤੀ ਚਲਾ ਲਈ ਤੇ ਸਰਕਾਰ ਨੇ ਇਹਨਾਂ ਦੇ ਅਫਸਰ ਵੀ ਤਲਬ ਕਰ ਲਏ।
ਤਲਬ ਅਸਰ ਇਸ ਕਰਕੇ ਕੀਤੇ ਨੇ ਵੀ ਇਹ ਉੱਥੇ ਗਏ ਨੇ ਦਿੱਲੀ, ਸ਼ਰਾਬ ਦੀ ਨੀਤੀ ਦੀ ਜਿਹੜਾ ਗਿਆਨ ਤਬਾਦਲਾ ਸਮਝੌਤਾ ਸੀ ਨਾ, ਇੱਕ ਛਲਾਵਾ ਸੀ ਲੋਕਾਂ ਨਾਲ, ਹੈਗੀ ਸੀ ਉਹ ਦਿੱਲੀ ਮਾਡਲ ਦੀ ਨਕਲ। ਦਿੱਲੀ ਮਾਡਲ ਦੀ ਨਕਲ ਤਾਂ ਹੈਗੀ ਸਾਰੇ ਪਾਸੇ ਕਰ ਰਹੇ ਨੇ। ਮਹੱਲਾ ਕਲੀਨਿਕ ਕੀ ਆ, ਆ ਐਕਸੀਲੈਂਸ ਸਕੂਲ ਕੀ ਆ, ਸੱਤ ਸੌ ਸਕੂਲਾਂ 'ਚ ਪ੍ਰਿੰਸੀਪਲ ਹੈ ਨਹੀਂ Punjab ਦੇ ਅੱਜ। ਸੋ ਇਸ ਕਰਕੇ ਇਹ ਡਰੇ ਹੋਏ ਨੇ ਜ਼ਿਆਦੇ। ਪਰ ਮੈਨੂੰ ਨਹੀਂ ਇਹ ਲੱਗਦਾ ਵੀ ED ਆ ਜਿਹੜੀ ਦਿੱਲੀ ਦੀ ਸ਼ਰਾਬ ਨੀਤੀ ਦੇ ਆਧਾਰ ਤੇ Punjab ਸਰਕਾਰ ਖਿਲਾਫ ਕੋਈ ਵੱਡੀ ਕਾਰਵਾਈ ਕਰ ਸਕਦੀ ਆ।
ਮਾਲੀ ਸਾਹਿਬ, Punjab ਸਰਕਾਰ ਜਾਂ ਦਿੱਲੀ ਦੀ ਸਰਕਾਰ ਜਾਂ ਪੂਰੀ ਪਾਰਟੀ ਆਮ ਆਦਮੀ ਹੈਗੀ, ਇਹਨਾਂ ਦਾ ਤਰਕ ਹੈ ਕਿ ਦਿੱਕਤ ਤਾਂ ਉੱਥੇ ਵੀ ਨਹੀਂ ਸੀ ਕੋਈ, ਉੱਥੇ ਵੀ ਸਭ ਕੁਛ ਸਟੇਬਲ ਸੀ ਦਿੱਲੀ ਦੇ ਵਿੱਚ, ਪਰ ਸਾਡੇ ਡਰ ਕਰਕੇ ਤੇ BJP ਧੱਕਾ ਕਰਕੇ ਸਾਨੂੰ ਤੰਗ ਕਰ ਰਹੀ ਹੈ, ਸਾਡੇ ਬੰਦੇ ਨੂੰ ਅੰਦਰ ਕਰ ਰਹੀ ਆ।
ਜੀ
ਉਹ ਚੀਜ਼ ਹੈ ਕਿ ਦਿੱਕਤ ਉੱਥੇ ਵੀ ਨਹੀਂ ਸੀ, ਸਿਰਫ ਇੱਕ ਸਾਡੇ ਖੌਫ ਕਰਕੇ।
ਨਾ ਇਹ ਇਹ ਨਾ ਇਹ ਜਾਲੀ ਇੱਕ ਪਰਸੈਪਸ਼ਨ ਸਿਰਜਦੇ ਨੇ ਵੀ Kejriwal ਤੋਂ ਡਰਦਾ ਜੀ Modi, ਹੋਰ ਕਿਸੇ ਤੋਂ ਨਹੀਂ ਡਰਦਾ। ਜਿਹੜੀਆਂ ਇਹ ਗੱਲਾਂ ਕਰਦੇ ਨੇ ਨਾ ਵੀ ਦਿੱਕਤ ਉੱਥੇ ਨਹੀਂ ਸੀ, ਜੇ ਦਿੱਕਤ ਨਹੀਂ ਸੀ ਫਿਰ ਸ਼ਰਾਬ ਨੀਤੀ ਵਾਪਸ ਕਿਉਂ ਲਈ? ਸੋ ਇਸ ਕਰਕੇ ਇੱਕ ਜਾਲੀ ਪਰਸੈਪਸ਼ਨ ਸਿਰਜਦੇ ਨੇ ਲੋਕਾਂ 'ਚ ਵੀ ਅਸੀਂ ਇਹ ਕਰਾਂਗੇ ਜੀ, ਉਹ ਕਰਾਂਗੇ ਜੀ। ਬੇਟੇ ਪਹਿਲਾਂ ਆਏ ਹੋਏ ਸਾਡਾ। ਹੈਲੋ,
ਜੀ ਜੀ ਮਾਲੀ ਸਾਹਿਬ।
ਹਾਂ, ਇਸ ਕਰਕੇ ਇਹ ਇਹ ਨਾ ਇੱਕ ਇੱਕ ਪਰਸੈਪਸ਼ਨ ਫਰਾਡ ਸਿਰਜਦੇ ਨੇ ਵੀ ਉੱਥੇ ਦਿੱਕਤ ਨਹੀਂ ਸੀ, ਜੇ ਦਿੱਕਤ ਨਹੀਂ ਸੀ ਫਿਰ ਵਾਪਸ ਕਿਉਂ ਲਈ? ਫਿਰ ਤੁਸੀਂ ਉੱਥੇ ਅੜਦੇ ਲੜਦੇ ਤੇ ਤੱਥ ਸਾਹਮਣੇ ਆ ਗਏ ਵੀ ਜਿਹੜੀ ਦਿੱਲੀ 'ਚ ਲਿਕਰ ਨੀਤੀ ਆ ਉਹਦੇ ਨਾਲ ਸਰਕਾਰ ਨੂੰ ਨੁਕਸਾਨ ਹੋਇਆ ਤੇ ਜਿਹੜੇ ਸ਼ਰਾਬ ਕਾਰੋਬਾਰੀ ਉਹਨਾਂ ਨੂੰ ਫਾਇਦਾ ਹੋਇਆ। ਇਹ ਤਾਂ ਅੰਕੜੇ ਨੇ ਨਾ ਜੀ, ਇਹ 'ਚ ਤੁਸੀਂ ਮੈਂ ਝੂਠ ਨਹੀਂ ਬੋਲ ਸਕਦੇ। ਪਰ ਕਿਉਂਕਿ ਹੁਣ ਖੋਜੀ ਪੱਤਰਕਾਰਤਾ ਖਤਮ ਹੋ ਗਈ, ਇਹਨਾਂ ਨੂੰ ਨੰਗਾ ਕਰਨ ਵਾਲਾ ਕੋਈ ਹੈ ਨਹੀਂ ਜੀ।
ਬਿਲਕੁਲ ਬਿਲਕੁਲ। ਸੋ ਮਾਲੀ ਸਾਹਿਬ, ਦੂਜਾ ਥੋੜ੍ਹਾ ਜਿਹਾ Punjab ਦੇ ਚੁਣਾਵੀ ਮਾਹੌਲ ਬਾਰੇ ਵੀ ਦੱਸ ਦਿਓ ਕਿ ਕਿਵੇਂ ਵੇਖ ਰਹੇ ਹੋ ਸਾਰੇ ਇਸ ਗੱਲਬਾਤ ਨੂੰ।
ਦੇਖੋ, ਚੁਣਾਵੀ ਮਾਹੌਲ ਇਹ ਆ, ਮਤਲਬ ਹਾਲ ਇਹ ਆ Punjab ਦਾ, ਤਾਲੋਂ ਖੁੱਥੀ ਲੂਮਣੀ ਗਾਵੇ ਆਲਸ ਤਾਲ। ਕਿਸੇ ਸਿਆਸੀ ਪਾਰਟੀ ਕੋਲੇ Lok Sabha ਦੀ ਚੋਣ ਲਈ ਏਜੰਡਾ ਨਹੀਂ ਹੈ। Lok Sabha ਦੇ ਵਿੱਚ ਸਾਡੇ ਜਿਹੜੇ ਨੁਮਾਇੰਦੇ ਚੁਣੋਗੇ ਉਹ ਮੁਲਕ ਦੇ ਲਈ ਕਿਹੜੀਆਂ ਨੀਤੀਆਂ ਲਈ ਲੜਨਗੇ, ਕਿਹੜੀਆਂ ਨੀਤੀਆਂ ਦੇ ਖਿਲਾਫ ਲੜਨਗੇ, ਇਹ ਕੋਈ ਏਜੰਡਾ ਨਹੀਂ। ਦੂਜਾ, ਜੋ Punjab ਨਾਲ ਧੱਕੇ ਵਿਤਕਰੇ ਹੋਏ ਨੇ ਜਾਂ ਜੋ Punjab ਦੀਆਂ ਲੋੜਾਂ ਨੇ, ਉਹ ਜਿਹੜੇ ਜਿਨ੍ਹਾਂ ਦੀ ਕੇਂਦਰ ਸਰਕਾਰ ਜ਼ਿੰਮੇਵਾਰ ਆ, ਉਹਨਾਂ ਬਾਰੇ ਅਸੀਂ ਕੀ ਕਰਾਂਗੇ, ਇਹ ਵੀ ਕੋਈ ਏਜੰਡਾ ਨਹੀਂ। ਹੁਣ ਲੈ ਦੇ ਕੇ ਗੱਲ ਆ ਗਈ ਉਮੀਦਵਾਰ ਚੰਗੇ ਮਾੜੇ ਅਸਰਦਾਰ।
ਠੀਕ ਆ, ਉਮੀਦਵਾਰਾਂ ਦਾ ਚੰਗਾ ਕਿਰਦਾਰ, ਵਿਹਾਰ ਤੇ ਅਸਰਦਾਰ ਹੋਣਾ ਇਹ ਵੀ ਇੱਕ ਗੱਲ ਆ, ਪਰ ਸਭ ਤੋਂ ਵੱਡੀ ਗੱਲ ਇਹ ਆ, ਉਹ ਉਮੀਦਵਾਰ ਕੀ Punjab ਦੀ Punjab ਦੀ Lok Sabha ਦੇ ਵਿੱਚ ਨੁਮਾਇੰਦਗੀ ਕਰਨ ਦੇ ਸਮਰੱਥ ਨੇ? ਉਹਨਾਂ ਨੂੰ ਉਨੀ ਸਿਆਸੀ ਸੂਝ ਤੇ ਅਕਲ ਹੈ? ਉਹ ਮੁਲਕ ਦੀ ਹਾਲਤ ਬਾਰੇ ਜਾਣੂ ਨੇ? ਉਹ Punjab ਦੇ ਸੰਕਟ ਬਾਰੇ ਜਾਣੂ ਨੇ? ਇਹ ਗੱਲ ਤਾਂ ਕਿਤੇ ਹੈ ਨਹੀਂ। ਸੋ ਹੁਣ Punjab ਦੇ ਵਿੱਚ ਤਾਂ ਸਿਰਫ ਤੁਸੀਂ ਇਹ ਦੇਖੋ, ਆਮ ਆਦਮੀ ਪਾਰਟੀ ਹਾਰੀ ਹੋਈ ਲੜਾਈ ਲੜ ਰਹੀ ਆ। ਪਹਿਲੀ ਗੱਲ, ਦੋ ਹਜ਼ਾਰ ਚੌਦਾਂ ਦੇ ਇਹ ਲੜ ਰਹੇ ਨੇ, ਇਹਨਾਂ ਨੇ ਜੋ ਬਾਨਵੇਂ ਵਿਧਾਇਕ ਚੁਣੇ, ਇਹਨਾਂ ਨੂੰ ਕੋਈ Lok Sabha ਲਈ ਢੁਕਵਾਂ ਉਮੀਦਵਾਰ ਨਹੀਂ ਲੱਭਦਾ ਅੱਜ ਤੱਕ। ਪੰਜ ਮੰਤਰੀ ਝੋਕਤੇ, ਤਿੰਨ ਇਹਨਾਂ ਨੇ ਐਮਐਲਏ ਝੋਕਤੇ ਤੇ ਤਿੰਨ ਨੇ ਜਿਹੜੇ ਦੂਜੇ ਪਾਸੇ ਝੋਕਤੇ ਦਲ ਬਦਲੂ। ਤੋਂ ਇੱਕ ਆਪਣਾ ਆਨੰਦਪੁਰ ਵਾਲਾ ਬੰਦਾ ਜਿਹੜਾ ਜਿਹੜਾ ਦੇਖੋ ਵਿਦਿਆਰਥੀ ਆਗੂ ਰਿਹਾ, ਯੂਥ ਲੀਡਰ ਰਿਹਾ ਮਾਲਵਿੰਦਰ ਕੰਗ, ਉਹ ਓਰੀਜਨਲ ਕੈਂਡੀਡੇਟ ਇਹਨਾਂ ਦਾ ਅਸਲ ਚ ਉਹ ਆ
ਜੀ।
ਤੇ ਇਸ ਕਰਕੇ ਇਹ ਜਿਹੜੀ ਉਮੀ, ਮੈਂ ਕਹਿੰਦਾ ਬੰਦਾ ਚੰਗਾ ਹੋਣਾ ਚਾਹੀਦਾ ਬਿਲਕੁਲ, ਪਰ ਤੁਸੀਂ ਵਿਚਾਰ ਨੂੰ, ਏਜੰਡੇ ਨੂੰ ਤਿਆਗ ਕੇ ਸਿਰਫ ਚੰਗੇ ਬੰਦੇ ਚੋਣ ਜਿੱਤਣ ਵਾਲੀ ਗੱਲ ਤੇ ਫੋਕਸ ਕਰ ਦੋ, ਇਹਦਾ ਮਤਲਬ ਤੁਹਾਡਾ ਮਕਸਦ ਚੋਣ ਜਿੱਤਣਾ, ਚੋਣ ਜਿੱਤ ਕੇ ਸਿਆਸਤ ਕਰਨਾ ਨਹੀਂ। ਕਿਉਂਕਿ ਕੀ ਆ ਫਿਰ ਤੁਸੀਂ ਪੰਜ ਸਾਲ ਤੁਹਾਨੂੰ ਪੱਚੀ ਕਰੋੜ ਰੁਪਈਆ ਮਿਲ ਜੂ, ਆਪਦੀ ਮਰਜ਼ੀ ਨਾਲ ਖਰਚ ਦੋਗੇ, ਸਾਰੀ ਉਮਰ ਦੀ ਪੈਨਸ਼ਨ ਮਿਲ ਜੂ, ਸਾਰੀ ਉਮਰ ਦੇ ਤੁਹਾਨੂੰ ਪਰਿਵਾਰਾਂ ਨੂੰ ਸਹੂਲਤਾਂ ਮਿਲ ਜਾਣਗੀਆਂ। ਤੇ ਜਿਹੜੇ ਇਹਨਾਂ ਨੇ ਦਸ ਰਾਜ ਸਭਾ ਲਈ ਚੁਣੇ ਸੀ, Punjab ਤੋਂ ਸੱਤ ਚੁਣੇ ਸੀ, ਉਹ ਕਿੱਥੇ ਨੇ ਜੀ? ਮੈਨੂੰ ਦਿਖਾਓ ਤਾਂ ਸਹੀ ਨਾ। ਉਹਨਾਂ ਨੇ ਕਿਹੜਾ Punjab ਦੇ ਹੱਕਾਂ ਲਈ ਲੜ ਲਿਆ? ਉਹ ਤਾਂ ਰਾਜਾਂ ਦਾ ਸਾਧਨ ਆ ਨਾ ਰਾਜ ਸਭਾ, ਉੱਥੇ ਕੌਣ ਕੀ ਬੋਲਿਆ? ਮਾੜਾ ਮੋਟਾ ਜੇ ਕੋਈ ਬੋਲਿਆ ਆਪਣੀ ਲਿਮਟ ਦੇ ਵਿੱਚ, ਉਹ ਬਾਬਾ ਸੀਚੇਵਾਲ ਬੋਲਿਆ। ਤੇ ਸੀਚੇਵਾਲ ਨੇ ਚੋਣ ਵੇਲੇ ਜਦੋਂ ਉਹਨੂੰ ਚੁਣਿਆ ਉਦੋਂ ਵੀ ਕਿਹਾ ਸੀ ਮੈਂ ਪਾਰਟੀ ਦਾ ਉਮੀਦਵਾਰ ਨਹੀਂ ਹਾਂ, ਮੈਂ ਆਜ਼ਾਦ ਆ, ਇਹਨਾਂ ਨੇ ਮੈਨੂੰ ਚੁਣਿਆ। ਹੁਣ ਬਾਬੇ ਸੀਚੇਵਾਲ ਨੇ ਉਹਨੂੰ ਪੁੱਛਿਆ Kejriwal ਬਾਰੇ ਸਵਾਲ ਹੋਰ, ਉਹ ਕਹਿੰਦਾ ਮੈਂ ਸਿਆਸੀ ਲੜਾਈ ਨਹੀਂ ਲੜਨੀ, ਮੈਂ ਮੇਰਾ ਕੋਈ ਮਤਲਬ ਇਹ ਸਿਆਸਤ ਆਮ ਆਦਮੀ ਪਾਰਟੀ ਦੀ ਹੋਰਾਂ ਦੀ ਲੜਾਈ ਆ, ਮੈਂ ਇਹਦੇ ਵਿੱਚ ਨਹੀਂ ਪੈਣਾ, ਮੇਰਾ ਆਪਦਾ ਏਜੰਡਾ, ਮੈਂ ਉਹ ਕੰਮ ਕਰੂੰ। ਚਲੋ ਸੀਚੇਵਾਲ ਦਾ Punjab ਦੇ ਪ੍ਰਸੰਗ 'ਚ ਜਿਹੜਾ ਇੱਕ ਰੋਲ ਆ ਵਾਤਾਵਰਣ ਬਾਰੇ ਉਹ ਤਾਂ ਵੱਖਰਾ, ਪਰ ਜਿਹੜੀ ਉਹਦੀ ਵਿਚਾਰਧਾਰਾ ਤੇ ਪ੍ਰਵਚਨ ਆ ਉਹ ਕੋਈ ਭਾਜਪਾ ਨਾਲੋਂ ਵੱਖਰਾ ਨਹੀਂ ਹੈ। ਤੁਸੀਂ ਸੋਚ ਨਹੀਂ ਸਕਦੇ, ਜਦੋਂ ਰਾਮ ਮੰਦਿਰ ਬਣਿਆ ਉਹਦੇ ਕੁਛ ਸੱਜਣ ਸੀ ਉੱਥੇ, ਉਹਨਾਂ ਦੀ ਉੱਥੇ ਗਏ ਕੁਟੀਆ 'ਚ ਬੈ ਜੀ, ਉੱਥੇ ਇਹੋ ਜਿਹਾ ਮਾਹੌਲ ਸੀ, ਜਸ਼ਨ ਵਰਗਾ ਮਾਹੌਲ ਸੀ, ਜਿਵੇਂ ਬਹੁਤ ਵਧੀਆ ਹੋਵੇ। ਸੋ ਇਹ ਜਿਹੜੀ ਭਗਵੇਂ ਕੱਪੜੇ ਵਾਲੀ ਸੋਚ ਆ ਨਾ ਜੀ, ਉਹ ਚਲੋ ਇੱਕ ਹੋਰ ਪ੍ਰਸੰਗ ਸਾਡੇ ਲਈ ਬੜੀ ਵੱਡੀ ਚੁਣੌਤੀ ਆ, ਡੇਰਾਵਾਦ ਇਹ ਉਹ ਕਤਮਕਾ। ਪਰ ਚਲੋ ਜਿੰਨਾ ਬਾਬੇ ਸੀਚੇਵਾਲ ਨੇ ਉੱਥੇ ਗੱਲ ਕੀਤੀ ਵਧੀਆ ਕੀਤੀ, ਦੂਜੀ ਇਹ ਕੀਤੀ ਮੈਂ ਨਹੀਂ ਇਹਨਾਂ ਨੂੰ ਡਿਫੈਂਡ ਕਰਨਾ, ਪਰ ਸਲਿੱਪ ਵੀ ਕੱਢਿਆ ਉਹਨੇ ਜੀਰੇ ਵਾਲੀ ਫੈਕਟਰੀ ਦੇ ਵਿੱਚ। ਜਿਹੜਾ ਆਪਦਾ ਏਜੰਡਾ ਸੀ ਉਹਦੀ ਖਾਤਰ ਲੜਾਈ ਲੜਨ ਦੀ ਥਾਂ ਉੱਥੇ ਕਾਨੂੰਨ ਦੇ ਵਿੱਚ ਫਸ ਕੇ ਬਹਿ ਗਏ। ਆਪਾਂ ਕੀ ਕਹਿ ਸਕਦੇ ਹਾਂ ਜੀ, ਆਹ ਰਿਪੋਰਟਾਂ ਆ ਗਈਆਂ ਜੀ, ਬਹੁਤ ਰਿਪੋਰਟਾਂ ਆ ਗਈਆਂ। ਜਦੋਂ ਮੁੜ ਕੇ ਰਿਪੋਰਟਾਂ ਰੱਦ ਹੋ ਗਈਆਂ ਫਿਰ ਮੁੜ ਕੇ ਮਾਰ ਗਿਆ। ਸੋ ਇਸ ਕਰਕੇ ਜਦੋਂ ਤੱਕ ਤੁਹਾਡੇ ਕੋਲੇ ਸਿਆਸੀ ਸੂਝ ਨਹੀਂ, ਸਿਆਸੀ ਵਰਤਾਂਤ ਨਹੀਂ, ਨਾ ਤੁਸੀਂ Punjab ਲਈ ਲੜ ਸਕਦੇ ਹੋ, ਨਾ ਤੁਸੀਂ ਮੁਲਕ ਲਈ ਲੜ ਸਕਦੇ ਹੋ। Punjab ਦੀ ਹਾਲਤ ਇਸ ਪੱਖੋਂ ਬਹੁਤ ਮਾੜੀ ਹੈ ਜੀ।
ਜੀ ਬਿਲਕੁਲ, ਇਸ ਵਾਰ ਵੀ ਨਿੱਜੀ ਉਹ ਸਾਰਾ ਕੁਛ ਮਾਲੀ ਸਾਹਿਬ, ਏਜੰਡਾ ਤਾਂ ਕੋਈ ਨਹੀਂ, ਬੇਸ਼ੱਕ ਮੈਨੀਫੈਸਟੋਆਂ ਦੇ ਵਿੱਚ ਸਾਰਾ ਕੁਛ ਹੋਵੇ।
ਮੈਂ ਕਹਿੰਦਾ ਮੈਨੀਫੈਸਟੋ ਆ, ਦੇਖੋ ਰਾਹੁਲ ਗਾਂਧੀ ਇੱਕ ਬਹੁਤ ਵੱਡੇ ਲੀਡਰ ਵਜੋਂ ਉੱਭਰ ਗਿਆ ਮੁਲਕ ਦੇ ਵਿੱਚ। ਉਹ ਜੋ ਮੁੱਦੇ ਉਭਾਰ ਰਿਹਾ, ਜੋ Congress ਨੇ ਮੈਨੀਫੈਸਟੋ ਜਾਰੀ ਕੀਤਾ, ਉਹ ਬਿਲਕੁਲ ਆ ਜਿਹੜਾ ਲੋਕਾਂ ਦੇ ਹਿੱਤਾਂ ਦੀ ਤਰਜਮਾਨੀ ਕਰਦਾ। ਪਰ Punjab ਦੀ Congress ਕਿੱਥੇ ਹੈ ਜੀ? Punjab ਦੀ Congress ਤਾਂ ਪਿੱਠ ਕੜੀ ਕਰੀ ਖੜੀ ਆ। ਅੱਗੇ ਮੈਂ ਪ੍ਰਗਟ ਸਿੰਘ ਦੇ ਇੰਟਰਵਿਊ ਸੁਣ ਰਿਹਾ ਸੀ, ਚਲੋ ਉਹਨੇ ਬਹੁਤ ਗੱਲਾਂ ਚੰਗੀਆਂ ਕੀਤੀਆਂ, ਮੈਂ ਸ਼ੇਅਰ ਵੀ ਕੀਤੀਆਂ। ਉਹ ਕਹਿੰਦਾ Congress ਦੇ ਵਿੱਚ ਵੀ ਜੋ ਚਾਹੀਦਾ ਉਹ ਬਦਲਾਅ ਨਹੀਂ ਹੋ ਰਿਹਾ। ਉਹ ਇਹ ਵੀ ਮੰਨਿਆ ਵੀ ਰਾਹੁਲ ਗਾਂਧੀ ਜਿਹੜਾ ਬਦਲਾਅ ਕਰ ਰਿਹਾ ਉਹਦੇ ਪ੍ਰਵਚਨ ਨੂੰ, ਵਰਤਾਂਤ ਨੂੰ ਕੈਰੀ ਕਰਨ ਦੀ ਗੱਲ ਨਹੀਂ ਹੋ ਰਹੀ। ਠੀਕ ਹੈ, ਉਹਨੇ ਇੱਕ ਗੱਲ ਕਹੀ, ਦਲ ਬਦਲੂ ਨੇ ਜਿਹੜੇ ਉਹਨਾਂ ਨੂੰ ਰਗੜ ਦੋ, ਚਾਹੇ ਸਾਡੀ ਪਾਰਟੀ 'ਚ ਨੇ ਜਾਂ ਹੋਰ 'ਚ ਨੇ। ਤੇ ਇਹਨਾਂ ਦੀ ਸਿਆਸੀ ਪਾਰਟੀ 'ਚ ਦਲ ਬਦਲੂ ਜੀਤ ਮਹਿੰਦਰ ਸਿੰਘ ਸਿੱਧੂ ਵੱਡਾ ਆਇਆ ਨਾ ਬਠਿੰਡੇ ਤੋਂ। ਸੋ ਇਹ ਇਸ ਕਰਕੇ Punjab ਦੀ ਜਿਹੜੀ ਹਾਲਤ ਆ, ਤੁਸੀਂ ਦੇਖੋ Akali-Dal Akali-Dal ਵੱਲ ਥੋੜ੍ਹਾ ਜਿਹਾ ਹਾਂ ਪੱਖੀ ਹੁੰਗਾਰਾ ਹੋਇਆ ਸੀ ਵੀ ਮਾਫੀ ਮੰਗ ਲਈ, ਮੁੜ ਕੇ ਉਹ ਆਪਣੇ ਜਥੇਦਾਰ ਕੌਂਕੇ ਦਾ ਕੇਸ ਆ ਗਿਆ, ਉਹ 'ਚ ਇਹਨਾਂ ਦੀ ਫੂਕ ਨਿਕਲ ਗਈ, ਇਹ ਡਿਫੈਂਡੇ ਕਰਨ ਲੱਗ ਗਏ ਵੀ ਉਹ ਤਾਂ ਤਿਵਾੜੀ ਦੀ ਰਿਪੋਰਟ 'ਚ ਤਾਂ ਕੋਈ ਦਮੇ ਨਹੀਂ ਜੀ। ਉਸ ਤੋਂ ਬਾਅਦ ਮੁੜ ਕੇ ਇਹਨਾਂ ਨੇ ਕਿਹਾ ਅਸੀਂ ਸੱਤਾ ਲਈ ਨਹੀਂ ਬਣਿਆ Akali-Dal, Akali-Dal ਤਾਂ Punjab ਪੰਥ ਤੇ ਲੋਕਾਈ ਦੀ ਸੇਵਾ ਲਈ ਬਣਿਆ। ਉਦੋਂ ਵੀ ਲੋਕਾਂ ਨੂੰ ਲੱਗਿਆ ਵੀ ਚਲੋ ਥੋੜ੍ਹੀ ਜਿਹੀ ਚੰਗੀ ਗੱਲ ਕੀਤੀ ਆ। ਮੁੜ ਕੇ ਢੀਂਡਸੇ ਨਾਲ ਏਕਤਾ ਕੀਤੀ, ਮੁੜ ਕੇ ਉਹਦੇ ਨਾਲ ਕੀ ਵਾਪਰਿਆ ਤੁਸੀਂ ਦੇਖ ਲਓ, ਢੀਂਡਸੇ ਨੂੰ ਠੋਕ ਕੇ ਇਹਨਾਂ ਨੇ ਰਗੜਤਾ। ਸੋ ਸੰਕਟ ਸਾਰੇ ਪੱਖੋਂ ਵੱਡੇ ਨੇ ਜੀ ਸਾਰੀਆਂ ਪਾਰਟੀਆਂ ਦੇ ਵਿੱਚ। ਪਰ ਜੇ Punjab ਦੀ Congress ਆ ਜਿਹੜੀ ਇੰਡੀਆ ਗੱਠਜੋੜ ਦਾ ਜਾਂ ਰਾਹੁਲ ਦਾ ਏਜੰਡਾ ਅਪਣਾ ਲੇ, ਜਾਂ Punjab ਦੇ ਮੁੱਦਿਆਂ ਨੂੰ ਉਸ ਤਰ੍ਹਾਂ ਉਭਾਰ ਲੇ, ਜਾਂ ਹੁਣ ਤੁਸੀਂ ਮੈਨੂੰ ਦੱਸੋ ਜੀ, ਡਾਕਟਰ ਗਾਂਧੀ ਪਟਿਆਲੇ ਦਾ ਉਮੀਦਵਾਰ ਆ, ਜਿੰਨੇ ਸਾਰੇ ਠੱਗ ਚੋਰ ਨੇ, ਜਿਨ੍ਹਾਂ ਨੇ ਹੁਣ ਤੱਕ ਮਤਲਬ ਸਾਰਾ ਦੂਜੇ ਪ੍ਰਸਤ, ਪਰਿਵਾਰ ਪ੍ਰਸਤ, ਤੇ ਦੂਜਾ ਤੁਸੀਂ ਉਹ ਕਹਿ ਲਓ ਵੀ ਉਹ ਜੋ ਉਹਨਾਂ ਦਾ ਜਾਤੀ ਗੱਲ ਕਮੋਹ ਪ੍ਰਸਤ, ਉਹ ਸਿਆਸਤ ਕੀਤੀ ਆ। ਲਾਲ ਸਿੰਘ ਲਾਲ ਸਿੰਘ ਹਮੇਸ਼ਾ ਸੱਤਾ ਨਾਲ ਰਿਹਾ, ਦੱਸਣ ਤਾਂ ਸਹੀ, ਹਰਦਿਆਲ ਕੰਬੋਜ ਤੇ ਬਾਦਲ ਲਾਲ, ਉਹਨਾਂ ਨੇ ਕਿਹੜਾ Punjab ਦੇ ਹਿੱਤਾਂ ਲਈ ਕੀਤਾ? ਹਰ ਇੱਕ ਥਾਂ ਤੇ ਉਹਨਾਂ ਤੇ ਦੋਸ਼ ਲੱਗਦੇ ਰਹੇ ਆ। ਤੁਹਾਨੂੰ ਤੁਸੀਂ ਜਿੱਤੇ ਨਹੀਂ, ਮੰਡੀ ਬੋਰਡ ਦੇ ਚੇਅਰਮੈਨ ਬਣ ਗਏ, ਮੰਡੀ ਬੋਰਡ ਤੁਸੀਂ ਕੀ ਕੀਤਾ ਲੋਕਾਂ ਹਿੱਤਾਂ ਲਈ, ਉਹ ਦੱਸੋ। ਸੋ ਇਸ ਕਰਕੇ Punjab ਦੀ Congress ਦਾ ਵੀ ਬੜਾ ਮਾੜਾ ਹਾਲ ਆ। ਜਿਹੜੀ ਸਥਾਪਿਤ Congress ਆ, ਉਹ ਆਪਦੇ ਆਪ ਨੂੰ ਬਦਲਣ ਨੂੰ ਤਿਆਰ ਨਹੀਂ। ਇਸੇ ਕਰਕੇ ਉਹ ਬਦਲਤੀ ਨਾ ਜੀ, ਲੋਕਾਂ ਨੇ ਬਾਨਵੇਂ ਲਿਆਂਦੇ ਕਿਉਂਕਿ ਬਦਲਾਅ ਦੀ ਗੱਲ ਕਰਦੇ ਸੀ। ਅੱਜ ਕਾਂਗਰਸੀ ਕਹਿੰਦੇ ਨੇ ਦੇਖ ਲਿਆ ਸਵਾਦ ਬਦਲਾਅ ਦਾ, ਠੀਕ ਆ, ਬਦਲਾਅ ਦੀ ਫੂਕ ਨਿਕਲ ਗਈ, ਪਰ ਤੁਸੀਂ ਲੋਕਾਂ ਨੂੰ ਉਲਾਂਭਾ ਦਿੰਦੇ ਹੋ ਵੀ ਲੋਕਾਂ ਨੇ ਬਦਲਾਅ ਦੀ ਜੋ ਇੱਛਾ ਚਾਹਤ ਕੀਤੀ ਉਹ ਗਲਤ ਸੀ। ਤੁਹਾਡੇ ਕੋਲੇ ਕੀ ਬਦਲਾਅ? ਤੁਸੀਂ ਕੋਈ ਕੰਨਾ ਬਿੰਦੀ ਬਦਲਣ ਨੂੰ ਤਿਆਰ ਨਹੀਂ। ਮੈਂ ਕਹਿੰਦਾ Akali-Dal ਨੂੰ ਮੈਂ ਨਹੀਂ ਕਹਿੰਦਾ ਵੀ ਪੁਰਾਣੀਆਂ ਗੱਲਾਂ ਗਲਤ ਕਰੇ। ਅੱਜ ਚੋਣ ਮੈਨੀਫੈਸਟੋ 'ਚ ਭਾਜਪਾ ਦੇ ਕਿਹਾ ਵਨ ਨੇਸ਼ਨ ਵਨ Election, ਇੱਕ ਕੌਮ ਤੇ ਇੱਕ ਚੋਣ। ਭੁਲੇਖਾ ਪਾਉਂਦੇ ਨੇ ਇੱਕ ਦੇਸ਼ ਤੇ ਇੱਕ ਚੋਣ। ਇੱਕ ਕੌਮ ਦਾ ਮਤਲਬ ਕੀ ਆ? ਫੁੱਲਾਂ ਦੇ ਗੁਲਦਸਤੇ ਨੂੰ ਭਗਵੀਂ ਚਟਨੀ ਬਣਾਉਣੀ, ਜਿਹਦੇ ਬਾਰੇ ਰਾਹੁਲ ਗਾਂਧੀ ਬੋਲਿਆ ਸੀ Lok Sabha 'ਚ, India is not a nation, it is a union of state. ਇਹਦੇ ਬਾਰੇ ਕਿਹੜਾ ਪੋਜੀਸ਼ਨ ਲੈਂਦਾ ਜੀ? ਅਕਾਲੀ ਨੇ ਖੇਤੀ ਬਿੱਲਾਂ ਦੇ ਖਿਲਾਫ ਹੋ ਗਏ ਇਹ ਜਦੋਂ ਲੋਕਾਂ ਨੇ ਨਹੀਂ ਮੰਨਿਆ, ਪਰ ਅੱਜ ਤੱਕ ਇਹ ਨਹੀਂ ਕਹਿ ਸਕਦੇ ਵੀ ਕੇਂਦਰ ਨੂੰ ਹੱਕ ਨਹੀਂ ਖੇਤੀ ਕਾਨੂੰਨ ਬਣਾਉਣ ਦੇ, ਰਾਜਾਂ ਦਾ ਅਧਿਕਾਰ ਆ। ਅੱਜ ਲੈਣੇ ਪੋਜੀਸ਼ਨ ਵੀ ਜੰਮੂ ਕਸ਼ਮੀਰ ਦਾ ਰਾਜ ਦਾ ਰੁਤਬਾ ਬਹਾਲ ਕਰੋ ਤੇ ਚੋਣ ਕਰਾਓ। ਸੋ ਇਸ ਕਰਕੇ ਸਾਰੀ ਦੰਭੀ ਸਿਆਸਤ ਹੋ ਰਹੀ ਆ, ਸਾਰੀ ਛਲੇਡਾ ਸਿਆਸਤ ਹੋ ਰਹੀ ਆ। ਤੁਸੀਂ ਅੱਜ ਦੇਖੋ ਜੀ, ਹੈਰਾਨੀ ਦੀ ਗੱਲ ਦੇਖੋ, ਪਰਿਵਾਰਵਾਦ ਗਲਤ ਆ, ਹਾਈ ਕਮਾਂਡ ਗਲਤ ਆ। ਅੱਜ ਮੈਡਮ Kejriwal ਨੇ Punjab ਦੇ ਸਾਰੇ ਜਿਹੜੇ ਉਮੀਦਵਾਰ ਨੇ, ਵਿਧਾਨਕਾਰ ਨੇ, ਉਹਨਾਂ ਦੀ ਮੀਟਿੰਗ ਸੱਦ ਲਈ ਦਿੱਲੀ।
ਜੀ
ਮੈਡਮ Kejriwal ਮੈਨੂੰ ਦੱਸੋ ਪਾਰਟੀ ਤੇ ਉਹ ਕੀ ਆ? ਇਹ ਪਰਿਵਾਰਵਾਦ ਨਹੀਂ? ਜਿੱਥੇ ਸਾਡਾ ਆਨੰਦ ਘੋਪ, ਉੱਥੇ ਪਰਿਵਾਰ ਦਾ ਕੋਈ ਨਹੀਂ ਦੋਸ਼। ਉਹਨੇ ਸੱਜੇ ਦੇ ਪਰ ਵੀ ਕੱਟਤੇ, ਜਿਹੜਾ ਮੁੜ ਕੇ ਆਇਆ ਸੀ ਜੇਲ੍ਹ ਤੋਂ ਬਾਹਰ ਹੋ ਕੇ, ਜਿਹਨੇ ਬੜਾ ਅਗਰੈਸਿਵ ਮੁਹਿੰਮ ਸ਼ੁਰੂ ਕੀਤੀ ਸੀ, ਤੇ ਆਪਣਾ ਮਜਮੇਬਾਜ਼ ਸਿਆਸਤਦਾਨ ਜਿਹਦੇ ਬਾਰੇ ਕਹਿੰਦੇ ਸੀ ਹੁਣ ਤਾਂ ਜੀ ਬੜੇ ਇਹਨੂੰ ਖੁੱਲ੍ਹ ਮਿਲ ਗਈ, ਹੁਣ ਤਾਂ Bhagwant Mann Punjab ਦਾ ਪੁੱਤ ਬਣ ਕੇ ਦਿਖਾਊ ਜੀ, ਹੁਣ ਤਾਂ ਇਹ ਦਿਖਾਊ, ਇਹਨੇ ਵੀ ਦਿਖਾਤਾ ਤੇਰੀ ਔਕਾਤ ਕੀ ਹੈ। ਤੇ ਉਹਨੇ ਕਹਿਤਾ ਗੁਜਰਾਤ ਪ੍ਰਚਾਰਕ ਮੈਂ ਬਣੂ। ਜਿਹੜੇ ਸਟਾਰ ਪ੍ਰਚਾਰਕ ਨੇ Kejriwal ਦੀ ਲਿਸਟ ਸਭ ਤੋਂ ਨੰਬਰ ਇੱਕ Kejriwal, ਨੰਬਰ ਦੋ ਸੁਨੀਤਾ Kejriwal. ਦੇਖੋ ਤੁਸੀਂ ਨਾ ਜੀ, ਤੁਸੀਂ ਕੀ ਹੋ ਰਿਹਾ ਸਰ।
ਜੀ।
ਸੋ ਇਦਾਂ ਦੀਆਂ ਹਾਲਤਾਂ ਨੇ ਭੰਗੂ ਸਾਹਿਬ Punjab ਦੀਆਂ, ਕੋਈ ਹਾਲ ਬਾਹਲੀਆਂ ਵਧੀਆ ਹਾਲਤਾਂ ਨਹੀਂ। ਪਰ ਮੈਨੂੰ ਆਸ ਆ Punjab ਵਾਲੇ ਆਖਰ ਦੇ ਵਿੱਚ ਨਾ ਜੋ ਫੈਸਲਾ ਕਰਨਗੇ ਰੋਜ਼ ਸਿਆਣਪ ਨਾਲ, ਜਿਵੇਂ ਬਾਨਵੇਂ ਵਾਲਾ ਕੀਤਾ, ਐਤਕੀ ਵੀ ਉਹੀ ਜਿਹੀ ਕੁਛ ਕਰਨਗੇ। ਤੇ ਆਹ ਜਿਹੜੀਆਂ ਗੱਲਾਂ ਨੇ, ਆਹ ਕੈਂਡੀਡੇਟ ਮਾੜਾ ਜੀ, ਆਹ ਚੰਗਾ ਜੀ, ਉਹ ਜੀ, ਐਡਾ ਮਸਲਾ ਫਸਿਆ ਹੋਇਆ ਸੁਪਰੀਮ ਕੋਰਟ 'ਚ, ਉਹਦੇ ਬਾਰੇ ਬੋਲਦੇ ਆ?
ਮਤਲਬ ਈਵੀਐਮ ਤੇ ਏਡੇ ਗੰਭੀਰ ਸਵਾਲ ਨੇ। ਠੀਕ ਆ, ਤੁਸੀਂ ਈਵੀਐਮ ਵਰਤੋ, ਪਰ ਪੀਵੀਪੈਟ ਨੂੰ ਕਾਲਾ ਸ਼ੀਸ਼ਾ ਕਿਉਂ ਕਰਦੇ ਹੋ? ਉਹਦੀ ਅੱਡ ਪਰਚੀ ਬਣਾਓ ਤੇ ਉਹ ਪਰਚੀ ਅੱਡ ਗਿਣੋ। ਸਿਆਸੀ ਪਾਰਟੀਆਂ ਕਹੀ ਤਾਂ ਜਾਂਦੀਆਂ, ਜਦੋਂ ਹਾਰ ਜਾਂਦੀਆਂ ਨੇ ਈਵੀਐਮ ਗਲਤ ਆ, ਜਿੱਤ ਜਾਂਦੀਆਂ ਨੇ ਉਹ ਚੁੱਪ ਕਰ ਜਾਂਦੀਆਂ ਨੇ। ਅਸੂਲੀ ਤੇ ਸਿਧਾਂਤਕ ਸਟੈਂਡ ਕਿਸੇ ਪਾਰਟੀ ਦਾ ਨਹੀਂ Punjab 'ਚ, ਮੈਂ ਇਹ ਕਹਿਣਾ ਚਾਹੁੰਦਾ ਜੀ।
ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਮੱਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣੇ ਬਿਜੀ ਸ਼ਡਿਊਲ ਤੋਂ ਸਮਾਂ ਕੱਢਿਆ ਦਰਸ਼ਕਾਂ ਨਾਲ ਸਾਂਝ ਪਾਉਣ ਦੇ ਲਈ।
ਸ਼ੁਕਰੀਆ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਦਰਸ਼ਕਾਂ ਨਾਲ ਸਾਂਝ ਪਾਈ, ਸ਼ੁਕਰੀਆ।
ਜੀ ਜੀ, thank you Malli Sahib.